ਸੱਚਾਈ, ਸੱਚ, ਬੜਾ ਔਖਾ ਹੈ ਵਿਸ਼ੇ ਬਾਰੇ ਕੋਈ ਗੱਲ ਕਰਨੀ, ਪਰ ਸਾਡਾ ਇੱਕ ਸ਼ਾਇਰ ਪੰਜਾਬੀ ਦਾ ਸੁਰਜੀਤ ਪਾਤਰ, ਉਹ ਇਹ ਕਹਿੰਦਾ ਹੈ ਕਿ ਇੰਨਾ ਸੱਚ ਨਾ ਬੋਲ ਕਿ ਇਕੱਲਾ ਰਹਿ ਜਾਵੇਂ, ਚਾਰ ਕੁ ਬੰਦੇ ਛੱਡ ਲੈ ਮੋਢਾ ਦੇਣ ਲਈ। ਇਸ ਵਿਅੰਗ ਵਿੱਚ, ਇਹਨਾਂ ਸਤਰਾਂ ਵਿੱਚ ਜ਼ਿੰਦਗੀ ਦਾ ਬਹੁਤ ਬੜਾ ਸੱਚ ਹੈ ਜਿਹੜਾ ਉਹ ਲੁਕਿਆ ਹੋਇਆ, ਕਿਉਂਕਿ ਸਾਡਾ ਆਵਾਮ, ਸਾਡਾ ਸਮਾਜ, ਸਾਡਾ ਆਲਾ ਦੁਆਲਾ ਸੱਚਾਈ ਤੇ ਰਸਤੇ 'ਤੇ ਚੱਲਣ ਵਾਲੇ ਜਿਹੜੇ ਲੋਕ ਆ, ਉਹਨਾਂ ਨੂੰ ਕੋਈ ਬਹੁਤਾ ਚੰਗਾ ਸਮਝਦਾ ਨਹੀਂ। ਜਿਨ੍ਹਾਂ ਨੇ ਵੀ ਸੱਚਾਈ ਤੇ, ਜਿਵੇਂ ਰਾਜਾ ਹਰੀਸ਼ ਚੰਦਰ ਆ, ਉਹਨੂੰ ਜਦੋਂ ਸੱਚਾਈ ਦੇ ਰਸਤੇ ਚੱਲਿਆ, ਉਹਨੂੰ ਪੈਰ ਪੈਰ ਤੇ ਔਕੜਾਂ, ਦੁਸ਼ਵਾਰੀਆਂ ਦਾ ਸਾਹਮਣਾ ਜਿਹੜਾ ਉਹ ਕਰਨਾ ਪਿਆ। ਇਸੇ ਤਰ੍ਹਾਂ ਹਿਟਲਰ ਦਾ ਸਲਾਹਕਾਰ ਰਿਹਾ ਗੋਬਲਸ, ਉਹਨੇ ਕਿਹਾ ਤਾ ਕਿ ਜੇਕਰ ਤੁਸੀਂ ਇੱਕ ਝੂਠ ਨੂੰ ਵਾਰ-ਵਾਰ ਬੋਲੋਗੇ, ਕਹਿੰਦਾ, ਤਾਂ ਉਹ ਸੱਚੇ ਬਣ ਜਾਂਦਾ ਹੈ। ਵਾਰ-ਵਾਰ ਦੁਹਰਾਉਂਗੇ, ਵਾਰ-ਵਾਰ ਦੁਹਰਾਉਂਗੇ। ਇੱਥੇ ਮੈਂ ਇੱਕ ਉਦਾਹਰਣ, ਯੁਧਿਸ਼ਠਰ, ਧਰਮ ਪੁੱਤਰ ਜਿਹਨੂੰ ਕਿਹਾ ਜਾਂਦਾ ਹੈ ਯੁਧਿਸ਼ਠਰ, ਉਹਦੀ ਇੱਕ ਉਦਾਹਰਣ ਹੈ। ਯੁਧਿਸ਼ਠਰ ਨੂੰ ਇਹ ਜਾਣਿਆ ਜਾਂਦਾ ਕਿ ਇਹਨੇ ਕਦੇ ਵੀ ਝੂਠ ਨਹੀਂ ਬੋਲਿਆ, ਸੱਚਾਈ ਦਾ ਪੁਤਲਾ, ਧਰਮ ਪੁੱਤਰ ਯੁਧਿਸ਼ਠਰ। ਪਰ ਯੁਧਿਸ਼ਠਰ ਨੂੰ ਵੀ ਇੱਕ ਮੌਕੇ ਵਰਤ ਲਿਆ ਗਿਆ। ਮਹਾਭਾਰਤ ਯੁੱਧ ਵਿੱਚ ਕੌਰਵਾਂ ਵੱਲੋਂ ਲੜਦਿਆਂ ਦਰੋਣਾਚਾਰੀਆ ਪਾਂਡਵਾਂ ਤੇ ਭਾਰੂ ਪੈ ਰਿਹਾ ਤਾ। ਤੇ ਜਦੋਂ ਕੌਰਵ ਸੰਤੁਸ਼ਟ ਤੇ ਅਤੇ ਪਾਂਡਵਾਂ ਨੂੰ ਕੁਝ ਵੀ ਸੁੱਝ ਨਹੀਂ ਤਾ ਰਿਹਾ ਕਿ ਹੁਣ ਕਿਆ ਹੋਵੇ। ਲੜਾਈ ਦੌਰਾਨ ਭੀਮ ਨੇ ਦਰੋਣਾਚਾਰੀਆ ਨੂੰ ਜਾ ਕੇ ਕਿਹਾ ਕਿ ਉਸਨੇ ਅਸ਼ਵਤਥਾਮਾ ਨੂੰ ਮਾਰ ਦਿੱਤਾ ਹੈ। ਦਰੋਣਾਚਾਰੀਆ ਨੇ ਭੀਮ ਦਾ ਯਕੀਨ ਨਾ ਕੀਤਾ ਅਤੇ ਯੁਧਿਸ਼ਠਰ ਨੂੰ ਪੁੱਛਿਆ, ਤਾਂ ਯੁਧਿਸ਼ਠਰ ਨੇ ਵੀ ਕਹਿ ਦਿੱਤਾ ਕਿ ਅਸ਼ਵਤਥਾਮਾ ਮਰ ਗਿਆ ਹੈ। ਬਸ ਇਸ ਗੱਲ ਨਾਲ ਜੰਗ ਦਾ ਪਾਸਾ ਪਲਟ ਗਿਆ, ਜਦੋਂ ਕਿ ਅਸ਼ਵਤਥਾਮਾ ਹਾਥੀ ਮਾਰਿਆ ਗਿਆ ਤਾ, ਨਾ ਕਿ ਦਰੋਣਾਚਾਰੀਆ ਦਾ ਪੁੱਤਰ। ਇਸ ਤਰ੍ਹਾਂ ਸੱਚ ਪੁੱਤਰ ਵੀ ਸਥਿਤੀਆਂ ਸਾਹਮਣੇ ਮੁੱਚ ਗਿਆ। ਸੱਚ, ਸੱਚਾਈ।